ਪੰਜਾਬੀ।
Jujhar Tiger Singh.
Wiener Schnitzel.
Punjabi ਆ ਗਏ, ਬਿਲਕੁਲ ਬਾਈ ਜੀ, ਪੰਜਾਬੀ ਆ ਗਏ ਤੇ ਛਾ ਗਏ। ਕਿ jujhar Singh ਦਾ ਨਾਮ ਬਹੁਤ ਵਾਇਰਲ ਹੋ ਰਿਹਾ। ਪੰਜਾਬੀ ਨੌਜਵਾਨ, ਰੋਪੜ ਜ਼ਿਲ੍ਹੇ ਦਾ ਨੌਜਵਾਨ ਜਿਸ ਦਾ ਨਾਮ ਹੈ jujhar Singh, ਜੋ ਬਾਈ ਜੀ ਪਾਵਰ ਸਲੈਬ ਦੇ ਵਿੱਚ ਜਾਂਦਾ, ਉੱਥੇ ਖੇਡ ਕਰਦਾ। ਤੁਹਾਨੂੰ ਪਹਿਲਾਂ ਕਲੀਅਰ ਕਰ ਦਈਏ, ਪਾਵਰ ਸਲੈਬ ਇੱਕ ਖੇਡ ਆ ਜਿਸ ਦੇ ਵਿੱਚ ਪਹਿਲਾਂ ਪੇਪਰ ਦੇ ਉੱਤੇ ਸਾਈਨ ਕਰਵਾ ਲਿੱਤਾ ਜਾਂਦਾ, ਉਹਨਾਂ ਨੂੰ ਦੱਸਿਆ ਜਾਂਦਾ ਕਿ ਇਸ ਦੇ ਵਿੱਚ ਤੁਹਾਡੀ ਮੌਤ ਵੀ ਹੋ ਸਕਦੀ ਆ, ਤੁਸੀਂ ਖੇਡਦੇ ਸਮੇਂ ਤੁਹਾਡੀ ਅੱਖ ਵੀ ਨਿਕਲ ਸਕਦੀ ਆ, ਤੁਹਾਡੀ ਜਾੜ ਵੀ ਨਿਕਲ ਸਕਦੀ ਆ, ਕੁਝ ਵੀ ਹੋ ਜਾਂਦਾ XYZ, ਤੁਸੀਂ ਆਪ ਜ਼ਿੰਮੇਵਾਰ ਹੋ ਇਸ ਖੇਡ ਦੇ ਵਿੱਚ। ਦੋਨੇ ਪਾਸੋਂ ਸਾਈਨ ਕਰਵਾ ਲਿੱਤੇ ਜਾਂਦੇ ਨੇ, ਦੋਨੇ ਪਾਸੇ ਤੋਂ ਇੱਕ ਦੂਜੇ ਦੇ ਥੱਪੜ ਮਾਰੇ ਜਾਂਦੇ ਨੇ ਵੱਟ ਵੱਟ ਕੇ, ਖਿੱਚ ਖਿੱਚ ਕੇ। ਇਹ ਖਤਰਨਾਕ ਖੇਡ ਆ। ਇਸ ਖੇਡ ਦੇ ਵਿੱਚ ਹਰ ਕੋਈ ਜਾਣਾ ਨਹੀਂ ਚਾਹੁੰਦਾ, ਕਿਉਂਕਿ ਇਹ ਖੇਡ ਬਾਈ ਜੀ ਆਪਣੇ ਆਪ 'ਚ ਇੰਨੀ ਖਤਰਨਾਕ ਆ, ਬੰਦੇ ਦੀ ਮੌਤ ਹੋ ਸਕਦੀ ਆ। ਪਰ ਬਾਈ ਜੀ jujhar Singh ਬਾਈ ਨੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਦੇਸ਼ ਦਾ ਨਾਮ ਰੋਸ਼ਨ ਕੀਤਾ, ਆਪਣੇ ਪੰਜਾਬ ਨੂੰ ਪ੍ਰਮੋਟ ਕੀਤਾ, ਦਸਤਾਰ ਨੂੰ ਪ੍ਰਮੋਟ ਕੀਤਾ, ਗੀਤਾਂ ਨੂੰ ਪ੍ਰਮੋਟ ਕੀਤਾ, ਗੋਰੇ ਪੰਜਾਬੀ ਗੀਤਾਂ ਤੇ ਸਟੇਜਾਂ ਤੇ ਨਚਾ ਦਿੱਤੇ ਜਦੋਂ ਬਾਈ ਜੀ ਇਹ ਬਾਈ ਨੱਚਿਆ।
ਨੀਵੀਆਂ ਤੂੰ ਕੁਝ ਚਿਰ ਪਾ ਕੇ ਰੱਖ ਲੈ।
ਜਦੋਂ ਬਾਈ ਜੀ jujhar Singh ਜਿੱਤ ਹਾਸਲ ਕਰ ਲੈਂਦਾ, ਉਸ ਤੋਂ ਬਾਅਦ ਬਾਈ ਜੀ ਥਾਪੀ ਮਾਰਦਾ ਬਾਈ, ਆਪਣੇ ਪੰਜਾਬੀਆਂ ਦੀ ਸ਼ਾਨ ਕਬੱਡੀ, ਥਾਪੀ ਪੱਟ ਤੇ ਐ ਮਾਰਦਾ ਵੀ ਆਪਾਂ ਜਿੱਤ ਲਿਆ ਇਹ ਕੰਮ ਵੀ, ਕਿਉਂਕਿ ਪੰਜਾਬੀ ਜਿਸ ਕੰਮ ਨੂੰ ਹੱਥ ਪਾਉਂਦੇ ਨੇ ਉਹ ਕੰਮ ਫਤਿਹ ਹੁੰਦਾ ਹੀ ਹੁੰਦਾ। ਤੇ ਬਾਈ ਜੀ jujhar Singh ਨੇ ਜਦੋਂ ਜਿੱਤ ਹਾਸਲ ਕੀਤੀ, ਪਹਿਲਾਂ ਤਾਂ ਬਾਈ ਜੀ ਇੱਕ ਥੱਪੜ ਵੱਜਿਆ jujhar Singh ਦੇ, ਚੱਲ ਗਿਆ, ਫਿਰ ਦੂਜਾ ਥੱਪੜ ਵੱਜਿਆ, ਚੱਲ ਗਿਆ। ਉਸ ਤੋਂ ਬਾਅਦ ਤਾਂ jujhar Singh ਨੇ ਹਨੇਰੀ ਠਾਲ ਦਿੱਤੀ ਥੱਪੜ ਮਾਰ ਕੇ। ਲਾਸਟ ਥੱਪੜ ਨੇ ਤਾਂ ਬਾਈ ਜੀ ਅਜਿਹਾ ਰਿਕਾਰਡ ਬਣਾ ਦਿੱਤਾ ਜੋ ਬਾਈ ਜੀ ਅੱਜ ਤੱਕ ਦਾ ਇਸ ਖੇਡ ਦੇ ਵਿੱਚ ਪੰਜਾਬੀ ਨੌਜਵਾਨ ਕੋਈ ਵੀ ਰਿਕਾਰਡ ਨਹੀਂ ਬਣਾ ਪਾਇਆ। ਜਦੋਂ ਥੱਪੜ ਮਾਰਿਆ, ਸਾਹਮਣੇ ਵਾਲੇ ਦੇ ਵੀ ਹੋਸ਼ ਉੱਡ ਗਏ ਕਿ ਬਣਿਆ ਕੀ। ਉਹਨੂੰ ਇਦਾਂ ਲੱਗਦਾ ਸੀ ਕਿ ਹੁਣ ਮੈਂ ਜਿੱਤਣਾ ਹੀ ਜਿੱਤਣਾ, ਉਹਨੂੰ ਇਹ ਨਹੀਂ ਪਤਾ ਸੀ ਕਿ ਸਾਹਮਣੇ ਵਾਲਾ ਬੰਦਾ ਆਇਆ ਕਿੱਥੋਂ ਆ, ਪੰਜਾਬ ਤੋਂ। ਜਦੋਂ ਬਾਈ ਜੀ ਲਾਸਟ ਥੱਪੜ ਮਾਰਦਾ ਨਾ jujhar Singh, ਬੰਦੇ ਦੀ ਰੂਹ ਕੰਬ ਜਾਂਦੀ ਆ, ਅੰਦਰੋਂ ਪੂਰਾ ਕੰਬ ਜਾਂਦਾ। ਤੇ ਉਸ ਤੋਂ ਬਾਅਦ ਬਾਈ ਜੀ ਜਦੋਂ ਹਿੱਲ ਜਾਂਦਾ ਤੇ ਬਾਈ ਨੂੰ ਪਤਾ ਲੱਗ ਜਾਂਦਾ ਜਿੱਤ ਗਏ ਬਸ, ਬਾਈ ਨਾਲ ਦੀ ਨਾਲ ਨੱਚਣ ਲੱਗ ਜਾਂਦਾ। ਤੇ ਉੱਥੇ ਆ ਕੇ ਬਾਈ ਜੀ ਉਹਨਾਂ ਦਾ ਉਸਤਾਦ ਗੋਰਾ ਵੀ ਨੱਚਣ ਲਾ ਦਿੱਤਾ ਬਾਈ ਨੇ। ਗੋਰਾ ਜਿੰਨੇ ਨੇੜੇ ਤੇੜੇ ਚਾਰੇ ਪਾਸੇ ਗੋਰੇ ਕਾਲੇ ਬੈਠੇ ਸੀ, ਸਾਰੇ ਪੰਜਾਬੀ ਗਾਣਿਆਂ ਤੇ ਨੱਚ ਰਹੇ ਸੀ, ਝੂਮ ਰਹੇ ਸੀਗੇ, ਕਿਉਂਕਿ ਬਾਈ ਜੀ ਕੰਮ ਇਦਾਂ ਦਾ ਹੋ ਗਿਆ, ਕਿਉਂਕਿ ਪੰਜਾਬੀ ਨੇ ਬਾਈ ਜੀ ਉਹਨਾਂ ਦਾ ਹੀ ਬੰਦਾ ਹਰਾਤਾ ਅਤੇ ਉਹੀ ਆਪਣੇ ਪੰਜਾਬੀ ਗਾਣਿਆਂ ਤੇ ਨੱਚ ਰਹੇ ਸੀ। ਖੁਸ਼ੀ ਸੀ ਉਹਨਾਂ ਨੂੰ ਵੀ ਬੰਦਾ ਜਿੱਤਿਆ।
ਨੀਵੀਆਂ ਤੂੰ ਕੁਝ ਚਿਰ ਪਾ ਕੇ ਰੱਖ ਲੈ।
ਇੱਕ ਗੱਲ ਹੋਰ ਕਲੀਅਰ ਕਰ ਦਈਏ ਬਾਈ ਜੀ, ਜਦੋਂ ਪੇਪਰਾਂ ਦੇ ਸਾਈਨ ਹੁੰਦੇ ਆ ਤਾਂ ਉਹਨਾਂ ਨੂੰ ਇੱਕ ਵਾਰ ਫਿਰ ਪੁੱਛਿਆ ਜਾਂਦਾ ਕਿ ਤੁਹਾਨੂੰ ਮਨਜ਼ੂਰ ਆ ਇਹ, ਤੁਸੀਂ ਸਾਈਨ ਆਪਣੇ ਹੋਸ਼ ਦੇ ਵਿੱਚ ਕਰ ਰਹੇ ਹੋ, ਇਹ ਕਲੀਅਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਹੀ ਫਿਰ ਉਹਨਾਂ ਨੂੰ ਖੇਡ ਦੇ ਵਿੱਚ ਹਿੱਸਾ ਦਿੱਤਾ ਜਾਂਦਾ। ਤੇ jujhar Singh Punjab ਦਾ ਰੋਪੜ ਦਾ ਰਹਿਣ ਵਾਲਾ ਤੇ ਬਾਈ ਜੀ ਅੱਜ ਹਰ ਇੱਕ ਫੋਨ ਦੇ ਉੱਤੇ, ਹਰ ਇੱਕ ਟੀਵੀ ਦੇ ਉੱਤੇ, ਹਰ ਇੱਕ ਚੈਨਲ ਦੇ ਉੱਤੇ jujhar Singh, jujhar Singh, jujhar Singh ਹੋਈ ਪਈ ਆ। ਬਾਈ ਦਾ ਸੋਸ਼ਲ ਮੀਡੀਆ ਦੇ ਉੱਤੇ ਅਕਾਊਂਟ ਵੀ ਆ ਤੇ 11,000 ਫੋਲੋਵਰ ਆ ਬਾਈ ਜੀ। ਹੁਣ ਸਾਨੂੰ ਸਾਥ ਦੇਣਾ ਚਾਹੀਦਾ ਪੰਜਾਬੀਓ, ਆਪਣੇ ਜਦੋਂ ਕਾਮਯਾਬ ਹੁੰਦੇ ਨੇ, ਆਪਣੇ ਜਦੋਂ ਪੰਜਾਬ ਦਾ ਨਾਮ ਰੋਸ਼ਨ ਕਰਦੇ ਨੇ ਤਾਂ ਆਪਣਿਆਂ ਦਾ ਸਾਨੂੰ ਸਾਥ ਦੇਣਾ ਚਾਹੀਦਾ, ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ। ਲੱਤਾਂ ਬਾਹਰਲੇ ਖਿੱਚਦੇ ਨੇ ਪਰ ਆਪਣਿਆਂ ਦਾ ਆਪਾਂ ਨੂੰ ਸਾਥ ਦੇਣਾ ਚਾਹੀਦਾ। ਜਾ ਕੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਸਾਰੀ ਜਗ੍ਹਾ ਬਾਈ ਜਿੱਥੇ ਜਿੱਥੇ ਵੀ ਅਕਾਊਂਟ ਆ ਇਹਨੂੰ ਫੋਲੋ ਕਰ ਲਓ ਤਾਂ ਕਿ ਬਾਈ ਦਾ ਹੌਸਲਾ ਵਧੇ ਤੇ ਅੱਗੇ ਤੋਂ ਫਿਰ ਬਾਈ ਵੱਡੇ ਲੈਵਲ ਦੀ ਪਾਵਰ ਸਲੈਬ ਦੇ ਵਿੱਚ ਬਾਈ ਜੀ ਹਿੱਸਾ ਲੈ ਸਕੇ ਤੇ ਉੱਥੋਂ ਵੀ ਪਹਿਲੇ ਨੰਬਰ ਤੇ ਜਿੱਤ ਹਾਸਲ ਕਰਕੇ ਬਾਈ ਪੰਜਾਬ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਵਰਤੇ, ਆਪਣੇ ਪੰਜਾਬ ਦਾ, ਦੇਸ਼ ਦਾ ਝੰਡਾ ਸਭ ਤੋਂ ਉੱਪਰ ਜਾਵੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੱਸਿਓ ਕਿ ਬਾਈ ਦੀ ਜਿੱਤ ਦੀ ਤੁਹਾਨੂੰ ਕਿੰਨੀ ਖੁਸ਼ੀ ਹੈ, ਕਿਉਂਕਿ ਬਾਈ ਜਦੋਂ ਸਟੇਜ ਤੇ ਨੱਚਿਆ ਨਾ ਬਾਈ, ਜਿੰਨੇ ਵੀ ਨੇੜੇ ਤੇੜੇ ਚਾਰੇ ਪਾਸੇ ਬੈਠੇ ਸੀ ਸਾਰੇ ਪੰਜਾਬੀ ਗਾਣੇ ਦੇ ਨੱਚਦੇ ਸੀ, ਪੰਜਾਬੀ ਪੰਜਾਬੀ ਗਾਣੇ, ਪੰਜਾਬੀ ਆ ਗਏ ਓਏ, ਇਦਾਂ ਦੇ ਗਾਣੇ। ਪਹਿਲਾ ਸਰਦਾਰ ਆ ਬਾਈ ਜਿਹੜਾ ਇਸ ਖੇਡ ਦੇ ਵਿੱਚ ਜਿੱਤ ਹਾਸਲ ਕਰਕੇ ਆਇਆ, ਉਹ ਵੀ ਗੋਰਿਆਂ ਦੇ ਵਿੱਚੋਂ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।